ਹਾਲ ਹੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇੱਕ ਕਰੀਬੀ ਸਾਥੀ ਤਲਬੀਰ ਸਿੰਘ ਗਿੱਲ ਪਾਰਟੀ ਛੱਡ ਜਾਂਦਾ। ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਜੁਆਇਨ ਕਰ ਜਾਂਦਾ ਆ, ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਕੀ ਕਰਦੀ? ਕਹਿੰਦੇ ਕਿ ਝੱਗਾ ਚੱਕਿਆਂ ਆਪਣਾ ਹੀ ਢਿੱਡ ਨੰਗਾ ਹੁੰਦਾ, ਜਿਸ ਵਾਸਤੇ ਝੱਗਾ ਪਿਆ ਰਵੇ ਤਾਂ ਉਹੀ ਚੰਗਾ। ਖੈਰ, ਉਹੀ ਕਰਦੇ ਸ਼ਾਇਦ ਸੁਖਬੀਰ ਬਾਦਲ ਉਰੇ ਨਜ਼ਰ ਆ ਰਹੇ ਨੇ। ਸੁਖਬੀਰ ਬਾਦਲ ਤਾਂ ਹੁਣ ਗੱਲਾਂ ਗੱਲਾਂ ਦੇ ਵਿੱਚ ਬਹੁਤ ਕੁਝ ਉਜਾਗਰ ਕਰ ਰਹੇ ਨੇ, ਪਰ ਹਾਲ ਹੀ ਦੇ ਵਿੱਚ ਜੇ ਗੱਲ ਕਰੀਏ ਤਲਬੀਰ ਸਿੰਘ ਗਿੱਲ ਦੇ ਜਾਣ ਦੀ, ਤਾਂ ਉਸ ਦੇ ਉੱਤੇ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਗੱਲਬਾਤ ਕਰਦੇ ਸੁਣਾਈ ਦਿੱਤੇ ਨੇ ਸਟੇਜ ਤੋਂ, ਔਰ ਇਸ ਗੱਲ ਦਾ ਦਾਅਵਾ ਕਰਦੇ ਸੁਣਾਈ ਦਿੱਤੇ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਤੰਗ ਕਰ ਰਿਹਾ ਸੀ ਤਲਬੀਰ ਗਿੱਲ। ਦਰਅਸਲ ਤਲਬੀਰ ਗਿੱਲ ਨੇ ਪਹਿਲਾਂ ਵੀ ਇਹ ਦਾਅਵਾ ਕੀਤਾ ਸੀ ਕਿ ਉਹ ਪਾਰਟੀ ਨੂੰ ਛੱਡ ਜਾਣਗੇ। ਉਸ ਵੇਲੇ ਵੀ ਵਿਵਾਦ ਖਾਸਾ ਬਣਿਆ ਸੀ, ਪਰ ਉਸ ਤੋਂ ਬਾਅਦ ਪਾਰਟੀ ਦੇ ਵਿੱਚ ਆ ਜਾਂਦੇ ਨੇ। ਬਿਕਰਮ ਸਿੰਘ ਮਜੀਠੀਆ ਤੇ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਮਨਾਉਣ ਜਾਂਦੇ ਨੇ ਔਰ ਮੰਨ ਵੀ ਜਾਂਦੇ ਨੇ। ਪਰ ਹੁਣ ਆ ਕੇ ਉਹਨਾਂ ਨੇ ਵੱਡਾ ਫੈਸਲਾ ਲੈ ਲਿਆ, ਪਾਰਟੀ ਤੋਂ ਅਸਤੀਫਾ ਦੇ ਕੇ ਤੇ ਗਾਂਹ ਤੁਰ ਗਏ। ਹੁਣ ਸੁਖਬੀਰ ਬਾਦਲ ਦਾਅਵਾ ਕਰ ਰਹੇ ਨੇ ਕਿ ਤਲਬੀਰ ਗਿੱਲ ਦਰਅਸਲ ਬਲੈਕਮੇਲ ਕਰ ਰਹੇ ਸੀ ਬਿਕਰਮ ਸਿੰਘ ਮਜੀਠੀਆ ਨੂੰ, ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਬਿਕਰਮ ਸਿੰਘ ਮਜੀਠੀਆ ਨੂੰ, ਔਰ ਅੰਤ ਦੇ ਵਿੱਚ ਉਹਨਾਂ ਨੇ ਕਰ ਦਿੱਤਾ, ਜਦੋਂ ਕੋਈ ਵੀ ਹੀਲਾ ਨਹੀਂ ਬਚਿਆ ਤੇ ਉਹ ਪਾਰਟੀ ਨੂੰ ਛੱਡ ਗਏ। ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਰਾਤ ਨੂੰ ਸ਼ਰਾਬ ਦੀ ਅਵਸਥਾ ਦੇ ਵਿੱਚ, ਸ਼ਰਾਬ ਦੇ ਨਸ਼ੇ ਦੀ ਅਵਸਥਾ ਦੇ ਵਿੱਚ ਫੋਨ ਕੀਤਾ ਜਾਂਦਾ ਸੀ। ਹਾਲਾਂਕਿ ਇਹਨਾਂ ਗੱਲਾਂ 'ਚ ਸੱਚਾਈ ਕਿੰਨੀ ਹੈ ਇਹ ਸੁਖਬੀਰ ਬਾਦਲ ਆਪ ਹੀ ਦੱਸ ਸਕਦੇ ਨੇ, ਪਰ ਦਾਅਵਾ ਕੀਤਾ ਜਾਂਦਾ ਕਿ ਫੋਨ ਕਰਕੇ ਜਾਂ ਤਾਂ ਮੈਨੂੰ ਫੋਨ ਕੀਤਾ ਜਾਂਦਾ ਸੀ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਨੂੰ। ਕਹਿੰਦੇ ਕਿ ਇੰਨਾ ਵੀ ਨਹੀਂ ਸੀ ਪਤਾ ਕਿ ਪ੍ਰਧਾਨ ਨੂੰ ਫੋਨ ਕੀਤਾ ਜਾ ਰਿਹਾ ਪਾਰਟੀ ਦੇ ਜਾਂ ਕਿਸੇ ਹੋਰ ਨੂੰ, ਪ੍ਰਧਾਨ ਦੇ ਨਾਲ ਕਿਸ ਲਹਿਜੇ 'ਚ ਗੱਲ ਕਰਨੀ ਹੈ, ਕਿਸ ਤਰ੍ਹਾਂ ਨਹੀਂ ਕਰਨੀ, ਇਹ ਵੀ ਨਹੀਂ ਸੀ ਪਤਾ ਹੁੰਦਾ। ਇਹ ਦਾਅਵੇ ਜਿਹੜੇ ਆ ਉਹ ਸੁਖਬੀਰ ਬਾਦਲ ਕਰਦੇ ਸੁਣਾਈ ਦਿੱਤੇ ਨੇ। ਔਰ ਦੂਜੀ ਗੱਲ, ਬਿਕਰਮ ਸਿੰਘ ਮਜੀਠੀਆ ਨੂੰ ਵੀ ਵਾਰਨਿੰਗ ਦਿੰਦੇ ਸੁਣਾਈ ਦਿੱਤੇ ਨੇ, ਚੇਤਾਵਨੀ ਦਿੰਦੇ ਸੁਣਾਈ ਦਿੱਤੇ ਨੇ ਕਿ ਤੁਹਾਨੂੰ ਦੁਬਾਰਾ ਫੋਨ ਆਵੇਗਾ, ਤੁਹਾਡੇ ਤੱਕ ਦੁਬਾਰਾ ਪਹੁੰਚ ਕੀਤੀ ਜਾਵੇਗੀ ਔਰ ਮਸਲੇ ਨਿਬੇੜਨ ਦੀ ਗੱਲ ਕੀਤੀ ਜਾਵੇਗੀ। ਦੁਬਾਰਾ ਚੇਤਾਵਨੀ ਦਿੰਦੇ ਨਜ਼ਰ ਆਉਂਦੇ ਨੇ, ਦੁਬਾਰਾ ਉਹਨਾਂ ਨੂੰ ਯਾਦ ਕਰਾਉਂਦੇ ਨਜ਼ਰ ਆਉਂਦੇ ਨੇ ਕਿ ਹੁਣ ਕੀ ਕੁਝ ਹੋ ਸਕਦਾ ਆ। ਸਟੇਜ ਦੇ ਉੱਤੇ ਸਾਰਾ ਰਾਬਤਾ ਜਿਹੜਾ ਉਹ ਕੀਤਾ ਗਿਆ, ਸਾਰੀ ਕਨਵਰਸੇਸ਼ਨ ਕੀਤੀ ਗਈ ਹੈ, ਪਰ ਇੱਥੇ ਆ ਕੇ ਗੱਲ ਖੜਦੀ ਹੈ ਕਿ ਤਲਬੀਰ ਸਿੰਘ ਗਿੱਲ ਦੇ ਬਾਰੇ ਚ ਜਾਣਕਾਰੀ ਤਾਂ ਜ਼ਰੂਰ ਸਾਂਝੀ ਕਰ ਦਿੱਤੀ, ਪਰ ਹੌਲੀ-ਹੌਲੀ ਕਰਕੇ ਇਹ ਨੇੜਤਾ ਕਿੱਥੋਂ ਆਉਣ ਲੱਗ ਗਈ ਹੈ? ਇਹ ਦੋਵੇਂ ਜਾਣੇ ਜਿਹੜੇ ਇੱਕ ਸਟੇਜ ਤੇ ਇਕੱਠੇ ਹੀ ਨਹੀਂ ਸੀ ਹੋ ਰਹੇ, ਇਹ ਅਚਾਨਕ ਇੱਕ ਦੂਸਰੇ ਦੇ ਨੇੜੇ ਕਿਵੇਂ ਐਵੇਂ ਆ ਕੇ ਖੜਨ ਲੱਗ ਗਏ ਨੇ, ਕਿਵੇਂ ਕਿਵੇਂ ਇੱਕ ਸਟੇਜ ਦੇ ਉੱਤੇ ਰਲ ਕੇ ਭਾਸ਼ਣ ਦੇਣ ਲੱਗ ਗਏ ਨੇ? ਦਰਅਸਲ ਹਾਲ ਹੀ ਦੇ ਵਿੱਚ ਇੱਕ ਨੈਰੇਟਿਵ ਸਿਰਜਿਆ ਜਾਣ ਲੱਗਿਆ ਸੀਗਾ ਕਿ ਦੋਵੇਂ ਜਾਣੇ, ਯਾਨੀ ਕਿ ਸੁਖਬੀਰ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਉਹ ਆਪਸ ਦੇ ਵਿੱਚ ਇਕੱਠਿਆਂ ਨਹੀਂ ਖੜਦੇ ਪਏ, ਉਹ ਆਪਸ ਦੇ ਵਿੱਚ ਇਕੱਠਿਆਂ ਖੜੋ ਕੇ ਕੋਈ ਭਾਸ਼ਣ ਨਹੀਂ ਕਰ ਰਹੇ, ਕੋਈ ਇੱਕ ਰੈਲੀ ਇਕੱਠਿਆਂ ਨਹੀਂ ਕਰ ਰਹੇ। ਸ਼ਾਇਦ ਇਹ ਗੱਲਾਂ ਜਿਹੜੀਆਂ ਨੇ ਉਹ ਪਾਰਟੀ ਹਾਈ ਕਮਾਂਡ ਤੱਕ ਪਹੁੰਚ ਗਈਆਂ, ਜਿਸ ਵਾਸਤੇ ਬਠਿੰਡਾ ਰੈਲੀ, ਉਸ ਤੋਂ ਪਹਿਲਾਂ ਰਾਜਾ ਸਾਂਸੀ ਰੈਲੀ, ਲਗਾਤਾਰ ਇਹਨਾਂ ਰੈਲੀਆਂ ਦੇ ਵਿੱਚ ਇਕੱਠ ਕੀਤਾ ਗਿਆ ਔਰ ਇਸ ਇਕੱਠ ਦੇ ਵਿੱਚ ਦੋਵੇਂ ਜਾਣੇ ਇਕੱਠੇ ਰਹੇ। ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਇਕੱਠੇ ਰਹੇ। ਇੱਥੋਂ ਤੱਕ ਕਿ ਜਦੋਂ ਤਲਬੀਰ ਗਿੱਲ ਬਾਰੇ ਗੱਲ ਕੀਤੀ ਗਈ, ਉਸ ਵੇਲੇ ਵੀ ਦੋਵੇਂ ਜਾਣੇ ਇਕੱਠੇ ਸਨ ਔਰ ਸਟੇਜ ਦੇ ਉੱਤੇ ਇੱਕ ਦੂਸਰੇ ਦੇ ਨਾਲ ਗੱਲਬਾਤ ਕੀਤੀ ਗਈ। ਯਾਨੀ ਕਿ ਹੁਣ ਭਾਵੇਂ ਅੰਦਰੂਨ ਕੋਈ ਵਿਵਾਦ ਹੋਵੇ ਨਾ ਹੋਵੇ, ਭਾਵੇਂ ਕੋਈ ਮਸਲਾ ਹੋਵੇ ਨਾ ਹੋਵੇ, ਜਾਂ ਆਪਸੀ ਕੋਈ ਮਨਮੁਟਾਵ ਹੋਵੇ ਨਾ ਹੋਵੇ, ਜਦੋਂ ਲੋਕਾਂ 'ਚ ਵਿਚਰਨਾ ਤਾਂ ਜ਼ਰੂਰ ਲੋਕਾਂ ਨੂੰ ਐਂ ਦਿਖਾਣਾ ਹੈ ਕਿ ਜਿਵੇਂ ਅਸੀਂ ਇੱਕ ਹਾਂ, ਅਸੀਂ ਪਾਰਟੀ ਦੇ ਵਾਸਤੇ ਤਤਪਰ ਹਾਂ, ਔਰ ਜ਼ਾਹਿਰ ਤੌਰ ਦੇ ਉੱਤੇ ਰਹੇ ਵੀ ਨੇ। ਜੇ ਬਿਕਰਮ ਸਿੰਘ ਮਜੀਠੀਆ ਦੀ ਗੱਲ ਵੀ ਕੀਤੀ ਜਾਵੇ, ਉਹ ਪਾਰਟੀ ਨੂੰ ਲੈ ਕੇ ਅਜੇ ਤੱਕ ਤਤਪਰ ਹੀ ਰਹੇ ਨੇ, ਪਰ ਇਹਨਾਂ ਦਾ ਆਪਸੀ ਜਿਹੜਾ ਵਿਵਾਦ ਸੀਗਾ, ਆਪਸੀ ਟਸਲ ਜਿਹੜੀ ਸੀ, ਉਹ ਦੱਸੀ ਜਾ ਰਹੀ ਸੀ ਕਿ ਉਹ ਬਣਦੀ ਪਈ ਹੈ। ਖਡੂਰ ਸਾਹਿਬ ਸੀਟ ਨੂੰ ਲੈ ਕੇ ਟਸਲ ਬਣਦੀ ਪਈ ਹੈ। ਇੱਥੋਂ ਤੱਕ ਗੱਲਾਂ ਚੱਲੀਆਂ ਸੀ ਕਿ ਜੇਲ੍ਹੋਂ ਬਾਹਰ ਆਉਣ ਤੋਂ ਬਾਅਦ, ਜਦੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਏ ਨੇ, ਉਸ ਤੋਂ ਬਾਅਦ ਦੋਵੇਂ ਜਾਣੇ ਇੱਕ ਸਟੇਜ ਤੇ ਕਦੀ ਇਕੱਠੇ ਹੀ ਨਹੀਂ ਹੋਏ, ਜਿਸ ਨੂੰ ਲੈ ਕੇ ਹੁਣ ਤੱਕ ਜਿਹੜੇ ਮਸਲੇ ਆ ਉਹ ਹੋਰ ਉਹ ਵੱਖ ਕਿਸਮ ਦੇ ਬਣਦੇ ਨਜ਼ਰ ਆ ਰਹੇ ਸੀ। ਪਰ ਹੁਣ ਲੰਘੇ ਇੱਕ ਦੋ ਦਿਨ ਤੋਂ ਇਹ ਕੁਝ ਵੱਖਰਾ ਨਜ਼ਰ ਆ ਰਿਹਾ, ਕੋਈ ਮਨਮੁਟਾਅ ਨਹੀਂ ਨਜ਼ਰ ਆ ਰਿਹਾ। ਸਟੇਜ ਦੇ ਉੱਤੇ ਇਕੱਠਿਆਂ ਰਹਿ ਕੇ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਭਾਸ਼ਣ ਦਿੱਤੇ ਜਾ ਰਹੇ ਨੇ, ਔਰ ਇੱਥੋਂ ਤੱਕ ਤਲਬੀਰ ਗਿੱਲ ਬਾਰੇ ਤਾਂ ਹੁਣ ਸੁਝਾਅ ਦਿੰਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ। ਅਚਾਨਕ ਇਹ ਕਿਸ ਤਰ੍ਹਾਂ ਰਵੱਈਆ ਬਦਲਿਆ, ਅਚਾਨਕ ਕਿਸ ਤਰ੍ਹਾਂ ਤਾਲੁਕਾਤ ਬਦਲੇ ਨੇ, ਕੀ ਕੁਝ ਹੋਇਆ, ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਬਿਆਨ ਸੁਣ ਕੇ, ਸੁਖਬੀਰ ਸਿੰਘ ਬਾਦਲ ਦਾ ਬਿਆਨ ਸੁਣ ਕੇ ਸਾਫ਼ ਪ੍ਰਤੀਤ ਹੋ ਜਾਵੇਗਾ ਕਿ ਪਹਿਲਾਂ ਵਰਗੇ ਹਾਲਾਤ ਹੁਣ ਨਹੀਂ ਰਹੇ, ਹੁਣ ਦੁਬਾਰਾ ਪ੍ਰੇਮ ਪਿਆਰ ਨਜ਼ਰ ਆਉਣ ਲੱਗਿਆ। ਆਓ ਸੁਣਦੇ ਹਾਂ ਸੁਖਬੀਰ ਬਾਦਲ ਨੇ ਕੀ ਕੁਝ ਬੋਲਿਆ।
ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਹੈ ਕਿ ਜੋ ਹੈ, ਮੈਂ ਨਹੀਂ ਕਿਹਾ ਜੋ ਹੋ ਤਾਂ ਪਰਮਾਤਮਾ ਹੀ ਕਰਦਾ, ਪਰ ਕਿੱਥੋਂ ਕਿੱਥੇ ਪਹੁੰਚ ਗਿਆ ਉਹ ਤਾਂ ਪਾਰਟੀ ਕਰਕੇ ਹੈ ਨਾ। ਫਿਰ ਮਜੀਠੀਆ ਸਾਹਿਬ ਨਾਲ ਲੱਗ ਕੇ ਇਕੱਲੇ ਉਹ ਚੱਤਰ ਸਕਦਾ, ਇਹਦਾ ਹਜ਼ਾਰਾਂ ਲੋਕ ਹੈਗੇ। ਤੇ ਅੱਜ ਉਹ ਸੋਚਦਾ ਕਿ ਸਾਰਿਆਂ ਨੂੰ ਬਲੈਕਮੇਲ ਕਰ ਲੇ। ਆ ਉੱਥੇ ਮੈਂ ਕਿਤੇ ਟੇਪ ਤੇ ਸੁਣਿਆ ਸੀ, ਕਹਿੰਦਾ ਮੇਰੇ ਟੈਲੀਫੋਨ ਨਹੀਂ ਚੱਕਦੇ। ਉਹ ਕਾਰਨ ਦੱਸਾਂ ਕੀ ਹੈ? ਰਾਤ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੇ ਮੂਡ 'ਚ ਹੁੰਦਾ ਉਹ ਹੈਂ। ਰਾਤ ਨੂੰ ਫਿਰ 11 ਵਜੇ ਕਰੂਗਾ ਫੋਨ। ਮੂਡ ਪਤਾ ਨਹੀਂ ਉਦੋਂ ਦਾ ਜਮਾ ਹੁੰਦਾ ਲੈਵਲ, ਪਤਾ ਨਹੀਂ ਬਿਲਡਿੰਗ ਤੇ ਜਮਾ ਉੱਤੇ ਜਿਹੜਾ ਹੁੰਦਾ। ਜਿਹੜਾ ਬੰਦਾ ਉਹਨੂੰ ਐ ਨਹੀਂ ਪਤਾ ਗੱਲ ਪ੍ਰਧਾਨ ਨਾਲ ਕਰਨੀ ਹੈ ਪਾਰਟੀ ਦੇ ਜਾਂ ਕਿਸੇ ਬੰਦੇ ਸੀਨੀਅਰ ਨਾਲ ਗੱਲ ਕਰਨਾ ਹੈ। ਅਖੀਰ ਤਾਂ ਸੁਣ ਕੇ ਖਹਿੜਾ ਛੁਡਾਓ। ਮੈਂ ਤੈਨੂੰ ਸਹੀ ਦੱਸਾਂ, ਪਾਣੀ ਉੱਤੋਂ ਹੀ ਟਪਾਤਾ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ, ਚਲੋ ਸੁਧਰ ਜੂ, ਸੁਧਰ ਜੂ, ਸੁਧਰ ਜੂ। ਜਦੋਂ ਐ ਜੇ ਬੇਇਨਸਾਫੀ ਕਰਾਈ, ਐ ਜਿਹੀਆਂ ਬੇਇਨਸਾਫੀਆਂ ਕਰਾਈਆਂ, ਜਿਹੜਾ ਮੈਨੂੰ ਆਪ ਦੁੱਖ ਹੁੰਦਾ, ਸਰਦਾਰ ਸਾਹਿਬ ਖੜੇ ਇਹਨਾਂ ਮੈਂ ਤੁਹਾਨੂੰ ਮੈਂ ਕੀ ਕਿਹਾ ਸੀ, ਮੈਂ ਤੁਹਾਨੂੰ ਆ ਮੇਰੇ ਕੋਲੇ ਆਏ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਮਾਫ ਕਰਿਓ ਜੋ ਕੰਮ ਉਹ ਕਰਾਇਆ ਇਹਨਾਂ ਨੂੰ, ਆਪ ਮੇਰੇ ਕੋਲੇ ਆਏ। ਹੁਣ ਜਿਹੜਾ ਇਨਸਾਨ ਸੋਚਦਾ ਕਿ ਮੈਂ ਇੱਕ ਬੰਦੇ ਨੂੰ ਕਹੂੰ, ਕਹਿੰਦਾ ਸੀ ਇਹਨੂੰ ਰੱਖ, ਇਹਨੂੰ ਕੱਢੋ ਹੁਣੀ, ਅਗਲੇ ਦਿਨ ਪਤਾ ਨਹੀਂ ਕੀ ਹੁੰਦਾ ਸੀ ਉਹਦੇ ਨਾਲ, ਨਹੀਂ ਹੁਣੀ ਰੱਖੋ।
ਕੋਈ ਮਰਿਆਦਾ ਹੁੰਦੀ ਹੈ, ਕੋਈ ਕਿਸ ਚੀਜ਼ ਹੁੰਦੀ ਹੈ। ਤੇ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਗੱਡੀ 'ਚ ਯਾਤਰਾ ਜਾ ਰਿਹਾ ਸੀ, ਸਹੀ ਗੱਲ, ਮੇਰੇ ਕੋਲੇ ਮੇਰਾ ਪੀਏ ਆਇਆ, ਉਹਨੇ ਫੋਨ ਕੱਢਿਆ ਤੇ ਰਾਜਦੀਪ ਨੇ ਮੈਨੂੰ ਫੋਨ ਦਿਖਾਇਆ, ਆਮ ਆਦਮੀ ਪਾਰਟੀ ਦੇ ਸਰੂਪਾ ਪਾਉਂਦੇ। ਮੈਂ ਕਿਹਾ ਜੀਪ ਰੋਕੋ, ਰੋਕੋ, ਹੈਂ। ਮੈਂ ਕਿਹਾ ਐਂ ਕਰ, ਲੱਡੂ ਪਏ, ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਮੈਂ ਜਿੰਨੇ ਲੱਡੂ ਪਏ ਸੀ ਨਾ, ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ। ਆਹ ਦੇਖੋ, ਆਹ ਮੈਂ ਲੋਡੀ ਲੱਡੂ ਵੰਡਦਾ ਮੈਂ ਸਾਰਿਆਂ ਨੂੰ। ਆਹ ਮੈਨੂੰ ਆਹ ਮੇਰੇ ਤੇ ਹੈਰਾਨ, ਕਹਿੰਦੇ ਬੰਦਾ ਛੱਡ ਕੇ ਗਿਆ। ਮੈਂ ਕਿਹਾ ਯਾਰ ਖਹਿੜਾ ਛੁੱਟਿਆ। ਤੇ ਮੈਂ ਇੰਨਾ ਕਹਿਣਾ ਚਾਹੁੰਦਾ, ਮਜੀਠੀਆ ਸਾਹਿਬ, ਤੁਹਾਡੇ ਕੋਲ ਫਿਰ ਵੀ ਆਇਆ ਨਾ, ਮੈਂ ਤੇ ਪ੍ਰੈਜ਼ੀਡੈਂਟ ਕਹਿ ਰਿਹਾ, ਉਹਨੇ ਮੰਨਣਾ, ਉਹ ਟਿਕ ਨਹੀਂ ਸਕਦਾ ਉੱਥੇ। ਜਿਹੋ ਜਿਹੀਆਂ ਆਦਤਾਂ ਇੱਥੇ ਪਈਆਂ ਨਾ, ਉਹ ਤਾਂ ਝੱਲ ਹੀ ਨਹੀਂ ਸਕਦਾ। ਉਹਨੂੰ ਕਿਸੇ ਨੇ ਅਗਲੀ ਵਾਰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਇੱਥੇ ਤਾਂ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ, ਮਜੀਠੀਆ ਸਾਹਿਬ ਨੂੰ ਕਰ ਸਕਦਾ, ਜੋਸ਼ੀ ਜੀ ਨੂੰ ਕਰ ਸਕਦਾ, ਉੱਥੇ ਕਿਹੜਾ ਪੁੱਛਦਾ ਉੱਥੇ? ਭਗਵੰਤ ਮਾਨ ਤੁਸੀਂ ਕਹਿੰਦੇ ਇਹਦੀ ਗੱਲ ਸੁਣੂਗਾ? ਉਹ ਆਦਤਾਂ ਪਈਆਂ ਦੂਜੀਆਂ। ਨਹੀਂ, ਮੈਂ ਤਾਂ ਉਹੀ ਕਹਿੰਦਾ, ਇਸ ਕਰਕੇ ਮੈਂ ਐਲਾਨ ਕਰਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਜਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਇਹਨੂੰ ਵਾੜਦਾ ਪੂਰੀ ਜ਼ਿੰਦਗੀ। ਹੁਣ ਭਾਵੇਂ ਬੀਜੇਪੀ ਚਲੇ ਜਾਏ, ਭਾਵੇਂ ਕਾਂਗਰਸ, ਮੈਂ ਕਿਹਾ ਨਾਲ ਮਠਾਈ ਦਾ ਡੱਬਾ ਉਸ ਪਾਰਟੀ ਨੂੰ ਵੀ ਭੇਜ ਦਿਆ ਕਰਾਂਗੇ, ਆਇਓ ਤੁਹਾਡੇ ਤੋਂ ਤੁਸੀਂ ਰੱਖ ਲਓ ਹੋਰ ਕੋਈ। ਦੇਖੋ, ਸਹੀ ਮਾਇਨੇ ਤੇ ਬਲੈਕਮੇਲਰ ਜਿਹੜੇ ਹੁੰਦੇ ਨਾ, ਉਹ ਕੋਈ ਵੀ ਨਹੀਂ ਬਰਦਾਸ਼ਤ ਕਰਦਾ। ਜ਼ੁਲਮ ਜਿੰਨੇ ਕੀਤੇ ਹੁੰਦੇ ਨਾ, ਉਹਨੂੰ ਪਾਪ ਲੱਗਦਾ ਹੀ।
Subscribe to One India channel and never miss an update.